ਕੱਟ ਰਿਹਾ ਜੀ ਅਸੀਂ 25 ਸਾਲ ਤੋਂ ਮਨੀ ਕਰਨ ਲਈ ਬੱਸਾਂ ਪੰਜਾਬ ਤੋਂ ਲੈ ਕੇ ਜਾ ਰਹੇ ਹਾਂ ਅੱਜ ਪਹਿਲੀ ਵਾਰ ਅੱਜ ਤੋਂ 3 ਹਫ਼ਤੇ ਪਹਿਲਾਂ ਵੀ ਇੱਕ ਬੱਸ ਗਈ ਕੋਈ ਰੋਕ ਟੋਕ ਨਹੀਂ ਹੋਈ ਕੋਈ ਮੈਡਮ ਆਏ ਦੇ ਨਵੇਂ ਆਰਟੀਓ ਉਹਨਾਂ ਨੇ ਅੱਜ ਸਾਡੀ ਬੱਸ ਰੋਕੀ ਹੈ ਬੱਸ ਦੇ ਕਾਗਜ਼ ਪੂਰੇ ਨੇ ਪਰਮਿਟ ਪੂਰਾ ਹੈ ਟੈਕਸ ਪੂਰੇ ਨੇ ਹਰ ਚੀਜ਼ ਪੂਰੀ ਫਿਰ ਵੀ ਬੱਸ ਰੋਕੀ ਗਈ ਹੈ ਕਿਸ ਕਾਰਨ ਕਰਕੇ ਪਹਿਲਾਂ ਰੂਲ ਕਟਿਆ ਗਿਆ ਜ਼ਿੰਦਗੀ ਚ ਹਮਾਚਲ ਚ ਕੀ ਸਾਰੀ ਸੰਗਤ ਦੀ ਲਿਸਟ ਬਣਾਓ ਲਿਸਟ ਜੇਕਰ ਜਨਨ ਦੇ ਦਿਤਿਏ ਉਹਨਾਂ ਆਵਾਜ਼ ਦੇ ਰਹੇ ਨੇ ਇਹ ਤੇ ਉਮਰ ਕਿਉਂ ਨਹੀਂ ਲਿਖੀ ਉਮਰ ਨਾਂ ਲਿਖਨ ਦਾ ਸਾਨੂੰ ਐਸ ਵਲੇ 25-25000 ਰੁਪਏ ਸਾਡੇ ਕੋਲ ਚਲਾਨ ਮੰਗਿਆ ਜਾ ਰਿਹਾ ਜੁਰਮਾਨਾ ਇਹ ਦੱਸੋ ਇਨੀ ਸੰਗਤ ਦਾ 10-1000 ਰੁਪਏ ਇਕੱਠੇ ਕਰਕੇ ਸੰਗਤ ਲੈ ਕੇ ਆਈ ਦੀ ਹੁਣ ਇਹਨਾਂ ਨੂੰ 25-25000 ਰੁਪਏ ਕਿੱਥੋਂ ਦੇਈਏ ਡੀਸੀ ਸਾਹਿਬ ਦੀ ਕੋਲ ਆਈਏ ਮੈਡਮ ਨੂੰ ਕਿ ਇਹਨਾਂ ਨੂੰ ਸੰਗਤ ਨੂੰ ਜਾਣ ਦੋ ਜੋ ਟੈਕਸ ਬੰਦਾ ਲੈ ਲੋ ਮੈਡਮ ਨੇ ਫਿਰ ਝੱcke ਨਾਲ ਚਲਾਨ ਕੱਟ ਕੇ ਸਾਡੇ ਅੱਜ 15-15000 ਦੇ ਚਲਾਨ ਥਮਾ ਦਿੱਤੇ ਤੇ ਬੇਨਤੀ ਹੈ ਹਮਾਚਲ ਸਰਕਾਰ ਨੂੰ ਇਹਦਾ ਕੋਈ ਹੱਲ ਕਰੋ ਜੇਕਰ ਪੰਜਾਬੀ ਆਣਾ ਇੱਥੇ ਬੰਦ ਹੋ ਜਨ ਇੱਥੇ ਕੋਈ ਹੱਲ ਕਿਸੇ